ਦਾਦੀ, ਤੁਸੀਂ ਚਾਚੂ ਦਾ ਵਿਆਹ ਕਿਉਂ ਨਹੀਂ ਕਰਾਂਦੇ?
ਇਸ਼ਿਕਾ, ਕਿਤੇ ਨਾ ਦਸ ਮਿੰਟ ਰੈਸਟ ਵੀ ਕਰ ਲਿਆ ਕਰ, ਪੜ੍ਹਾਈ ਕਰਦੀ ਰਹਿੰਦੀ ਆ।
ਪੇਪਰ ਹੈਗਾ ਨਾ, ਉਹਦੇ ਵਾਸਤੇ ਪੜ੍ਹਨਾ ਪੈਣਾ ਨਾ।
ਅਹ ਚਲੋ, ਕਿਤੇ ਨਾ ਰੈਸਟ ਵੀ ਦਸ ਮਿੰਟ ਕਰ ਲਿਆ ਕਰ, ਕੁਛ ਨਹੀਂ ਹੁੰਦਾ।
ਨਹੀਂ, ਰੈਸਟ ਤੇ ਬੜੀ ਕੀਤੀ ਹੈ ਬਸ।
ਬਣ ਗਈ ਸਬਜ਼ੀ?
ਹੂੰ, ਬਣ ਹੀ ਗਈ ਆ।
ਰੰਗ ਰੂਪ ਤੇ ਬੜਾ ਵਧੀਆ, ਹੁਣ ਖਾ ਕੇ ਪਤਾ ਲੱਗੇਗਾ ਕਿੱਦਾਂ ਦੀ ਹੈ।
ਵਧੀਆ ਹੀ ਹੋਏਗੀ। ਹਾਂ।
ਚਲੋ, ਤੇ ਹੁਣ ਤੁਸੀਂ ਆਉਂ ਕਰੋ, ਤੁਸੀਂ ਸਬਜ਼ੀ ਰੋਟੀ ਬਣਾਤੀ ਆ।
ਆਹੋ।
ਤੇ ਮੈਂ ਨਾ ਖਲੇਰਾ ਚੁੱਕ ਲੈਣੀ ਆ ਸਾਰਾ। ਹੈਂ।
ਨਹੀਂ ਮੰਜੂ, ਛੱਡ ਨੀ ਇਹਨੂੰ, ਮਾਇਆ ਆ ਗਈ ਆ।
ਹਾਂਜੀ। ਮਾਇਆ? ਪਹਿਲਾਂ ਤੁਸੀਂ ਉਹਨੂੰ ਪੁੱਛੋ ਕੱਲ ਕਿਉਂ ਨਹੀਂ ਆਈ ਕੱਪੜੇ ਲੈਣ?
ਹਾਏ ਨੀ, ਮੋਟੇ ਦਿਮਾਗ ਦੀ ਏ ਗੋਲਡੀ, ਹਰੀਆਂ ਹਰੀਆਂ ਪੱਤੀਆਂ, ਕਰਾਰੇ ਕਰਾਰੇ ਪੰਜ ਪੰਜ ਸੌ ਦੇ ਨੋਟ ਪੇ ਗਿੰਦਾ ਹੀ।
ਹਾਏ, ਤੱਦੇ ਮੈਨੂੰ ਰਾਤੀ ਨਾ ਸੁਪਨਾ ਜਿਹਾ ਆਣ ਡਿਆ ਸੀ ਤੇ ਮੈਂ ਸੁਪਨੇ ਦੇ ਵਿੱਚ ਐ ਨਵੇਂ ਨਵੇਂ ਸੂਟ ਲੈਣ ਡਈ ਐ ਤੇ ਤੁਹਾਨੂੰ ਵੀ ਨਾਲ ਲੈ ਕੇ ਦੇਣ ਡਈ ਐ, ਤੇ ਤੱਦੇ ਮੇਰੇ ਹੱਥ 'ਚ ਨਾ ਖਾਰਸ਼ ਬੜੀ ਹੋਣ ਡਈ ਸੀ।
ਖਾਰਸ਼ ਨੂੰ ਜੇ ਥੋੜੀ ਦੇਰ ਰੋਕ ਲੈ, ਚੱਲ ਆ ਚੱਲੀਏ।
ਚਲੋ ਚਲੋ ਚਲੋ, ਮੇਰੀ ਗੱਲ ਸੁਣੋ, ਸਾਰੇ ਪੈਸੇ ਲੈ ਲੈਣਾ।
ਚੱਲ। ਨਹੀਂ, ਤੈਨੂੰ ਲੱਗਦਾ ਮੈਂ ਪੈਸੇ ਛੱਡਾਂਗੀ? ਮੈਂ ਤੇ ਕਿਸੇ ਨੂੰ ਟੁੱਟੀ ਪੰਜੀ ਨਾ ਕਿਸੇ ਕੋਲ ਛੱਡਾਂ, ਤੂੰ ਤੇ ਫਿਰ ਪੰਜ ਸੌ ਦੇ ਨੋਟ ਦੀ ਗੱਲ ਪਈ ਕਰਦੀ।
ਹਾਂ,
ਚੱਲ ਆ ਛੇਤੀ ਆ।
ਚਲੋ ਚਲੋ ਚਲੋ, ਆ ਜਾਓ।
ਗੋਲਡੀ।
ਹਾਂਜੀ ਵੱਡੀ ਭਾਬੀ, ਬਹਿ ਜਾਓ।
ਅੱਛਾ, ਕੰਮ ਕਰਦਾ ਪਿਆ।
ਬਹਿ ਜਾਓ, ਬਹਿ ਜਾਓ।
ਚੱਲ ਨੀ ਬਹਿ ਜਾ।
ਇਸ਼ਿਕਾ, ਪਹਿਲੋਂ ਪੁੱਤ ਤੂੰ ਆ ਫੜ, ਠੀਕ ਹੈ? ਆ ਲੈ, ਤੂੰ ਕਾਲਜ ਆਉਣੀ ਜਾਨੀ ਆ ਆਪਣਾ ਨਾ।
ਚਾਚੂ, ਤੁਸੀਂ ਪਹਿਲੇ ਇਹਨੂੰ ਰੱਖੋ, ਮੈਂ ਤੁਹਾਡੇ ਵਾਸਤੇ ਪਾਣੀ ਲਿਆਨੀ ਆ।
ਤੇ ਇਹ ਤੇ ਰੱਖ, ਇਹ ਤੂੰ ਕਾਲਜ ਜਾਣਾ ਵਾ ਨਾ, ਆਪਣਾ ਖਾਣਾ ਪੀਣਾ ਵਾ, ਇੰਜੋਏ ਕਰਨਾ ਬਸ, ਠੀਕ ਹੈ? ਆ ਲੈ ਫੜ, ਹੋਰ ਲੈ ਲਾ।
ਨਹੀਂ ਚਾਚੂ, ਇੰਨੇ ਇਨਫ ਹੈਗੇ ਆ।
ਤੂੰ ਫੜ ਲਾ, ਚਲੋ ਮੈਂ ਕਿਹੜੇ ਰੋਜ਼ ਰੋਜ਼ ਦੇਣੇ ਹੁੰਦੇ।
ਮੈਂ ਪਾਣੀ ਲਿਆਨੀ।
ਤੂੰ ਬਹਿ ਜਾ, ਬਹਿ ਜਾ, ਬਹਿ ਜਾ। ਪਾਣੀ ਮੈਂ ਲਿਆਨੀ ਆ ਗੋਲਡੀ ਵਾਸਤੇ।
ਉਹ ਮੈਨੂੰ ਲੋੜ ਨਹੀਂ ਹੈਗੀ ਪਾਣੀ ਦੀ, ਰਹਿਣ ਦੋ।
ਹਾਏ ਹਾਏ, ਮੈਂ ਲਿਆਨੀ ਠੰਡਾ ਪਾਣੀ ਤੇਰੇ ਵਾਸਤੇ। ਸ਼ਰਬਤ ਪੀਣਾ ਹੀ ਤੇ ਪਾਣੀ ਪੀਣਾ ਹੀ?
ਲੋੜ ਹੀ ਨਹੀਂ ਹੈਗੀ ਭਾਬੀ, ਰਹਿਣ ਦੋ।
ਵੇ ਤੂੰ ਗਰਮੀ ਚ ਆਇਆ ਹੈ, ਕਹਿ ਦਿਆ ਕਰ ਮੈਂ ਪਾਣੀ ਪੀਣਾ ਕਦੀ ਤੇ ਬੈਠਾ ਰਹੇਗਾ, ਆਪ ਰਸੋਈ ਚ ਵੜ ਜਾਏਗਾ ਪਾਣੀ ਲੈਣ ਵਾਸਤੇ। ਮੈਂ ਲਿਆਨੀ ਆ ਪਾਣੀ।
ਲਿਆਓ ਲਿਆਓ ਪਾਣੀ ਤੁਸੀਂ।
ਆਹੋ, ਠੰਡਾ ਲਿਆਨੀ ਆ।
ਵੱਡੀ ਮੰਮੀ, ਅੱਜ ਨੀ ਗੋਡੇ ਦਰਦ ਹੁੰਦੇ?
ਹੂੰ। ਚੁੱਪ ਕਰ। ਅਲਾ ਗੋਲਡੀ।
ਉਹ ਮੈਂ ਨਹੀਂ ਪੀਣਾ ਭਾਬੀ, ਤੁਸੀਂ ਕਿਉਂ?
ਆਏ ਹਾਏ, ਪੀ ਵੇ ਪਾਣੀ, ਪਾਣੀ ਪੀ। ਪਾਣੀ ਤੋਂ ਨਾ ਨਾ ਕਰੇ, ਪਾਣੀ ਤੇ ਜਿੰਨਾ ਮਰਜ਼ੀ ਪੀਓ, ਸਿਹਤ ਵਾਸਤੇ ਚੰਗਾ ਹੀ ਹੁੰਦਾ ਪਾਣੀ ਤੇ।
ਇੱਕ ਨਾ ਇਹ ਆਹ ਪੈਸੇ ਫੜ ਲਓ, ਘਰ ਦਾ ਖਰਚਾ ਖੁਰਚਾ ਕਰੋ ਇਹਦੇ ਨਾਲ।
ਅੱਛਾ, ਕਿੰਨੇ ਨੇ ਗੋਲਡੀ?
ਪੰਜਾਹ ਹਜ਼ਾਰ ਦੀ ਕਾਪੀ ਆ, ਮੈਂ ਥੋੜ੍ਹਾ ਇਸ਼ਿਕਾ ਨੂੰ ਦਿੱਤਾ ਤਿੰਨ ਹਜ਼ਾਰ, ਬਾਕੀ ਫੋਰਟੀ ਸੈਵਨ ਹੈਗਾ ਏ।
ਨਹੀਂ, ਸੰਤਾਲੀ ਹਜ਼ਾਰ ਰੁਪਇਆ ਹੈਗਾ।
ਫੋਰਟੀ। ਅੱਛਾ, ਫੋਰਟੀ।
ਗੋਲਡੀ, ਤੂੰ ਕੌਫੀ ਪੀਣਾ ਖੁਸ਼ ਹੋ ਕੇ? ਮੈਂ ਲਿਆਵਾਂ ਤੇਰੇ ਵਾਸਤੇ ਕੌਫੀ? ਲਿਆਨੀ ਆ।
ਨਹੀਂ, ਮੈਂ ਪੀਣੀ ਨਹੀਂ ਭਾਬੀ, ਲੋੜ ਹੀ ਨਹੀਂ ਹੈਗੀ, ਮੇਰਾ ਦਿਲ ਨਹੀਂ ਕਰਨ ਡਿਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਪੀ, ਐਡੀ ਵਧੀਆ ਪੀਣਾ ਤੂੰ, ਬਣਾ ਲਿਆਨੀ ਆ।
ਕਿਉਂ ਜ਼ਬਰਦਸਤੀ ਕਰਨ ਡਏ ਹੋ?
ਉਹ ਕੁਛ ਨਹੀਂ ਹੁੰਦਾ, ਦੱਸ।
ਲਿਆਂਦੇ ਸੋ ਮਸਾਂ ਤੇ ਬਣਾਉਂਦੀ ਆ ਉਹ ਕਦੀ ਕਦਾਰ ਕੌਫੀ, ਉਹ ਕਿਹੜਾ ਰੋਜ਼ ਬਣਾ ਕੇ ਬੈਠੀ ਹੁੰਦੀ ਹੈ। ਪੀ ਲਿਆ ਕਰ।
ਭਾ ਭਾਬੀ ਤੁਸੀਂ ਐਵੇਂ ਖੇਚਲ ਹੀ ਕੀਤੀ ਵੈਸੇ ਹੈਂ।
ਲੈ ਗੋਲਡੀ ਕੌਫੀ। ਕੋਈ ਗੱਲ ਨਹੀਂ, ਇਹ ਕਾਹਦੀ ਖੇਚਲ, ਤੂੰ ਕੌਫੀ ਪੀ ਬਸ ਆਰਾਮ ਨਾਲ ਪੀ।
ਆ ਜਾਓ, ਬੈਠ ਜਾਓ।
ਦੁੱਧ ਪਾ ਲੈਣਾ ਸੀ, ਕੱਚਾ ਦੁੱਧ ਪਾਣਾ ਸੀ ਆ।
ਹਾਏ ਕ ਦੇਖੋ ਕਿੱਡੀ ਵਧੀਆ ਮੈਂ ਕੌਫੀ ਬਣਾ ਕੇ ਲਿਆਈ ਹਾਂ, ਜਿਸ ਤਰ੍ਹਾਂ ਦੀ ਇਹ ਪੀਂਦਾ ਵਾ ਉਸ ਤਰ੍ਹਾਂ ਦੀ ਬਣਾਈ ਹੈ।
ਨਹੀਂ, ਬੜੀ ਸੋਹਣੀ ਬਣੀ ਆ, ਵੇਖੋ, ਬਹੁਤ ਸੋਹਣੀ ਬਣੀ। ਨਹੀਂ, ਬਹੁਤ ਵਧੀਆ ਬਣੀ ਭਾਬੀ, thank you very much ਤੁਹਾਡਾ।
ਲੈ, thank you ਦੀ ਕੀ ਲੋੜ ਸੀ?
ਮੰਜੂ, ਹੁਣ ਸਾਨੂੰ ਇੰਨੇ ਪੈਸਿਆਂ 'ਚ ਘਰ ਚਲਾਉਣਾ ਪੈਣਾ ਹੀ।
ਕੀ ਕਰੀਏ ਭੈਣ ਜੀ, ਚਲਾਉਣਾ ਹੀ ਪੈਣਾ। ਇਹ ਵੀ ਵੇਖ ਲਓ, ਸਵੇਰੇ ਜਾਂਦੇ ਆ ਦੁਕਾਨ ਤੇ ਤੇ ਸ਼ਾਮੀ ਉਸ ਤਰ੍ਹਾਂ ਹੀ ਆ ਜਾਂਦੇ, ਕਹਿੰਦੇ ਗਾਹਕ ਹੀ ਹੈ ਨਹੀਂ।
ਪਰ ਇੱਕ ਗੱਲ ਹੀ, ਜਦੋਂ ਤੇਰੇ ਭਾਜੀ ਸਨ ਨਾ, ਜਿੰਨੇ ਪੈਸੇ ਮੰਗਣੇ ਨਾ ਉਹਨਾਂ ਨੇ ਓਨੇ ਹੀ ਦੇ ਦੇਣੇ। ਜਿਹੜੀ ਚੀਜ਼ ਕਹਿਣੀ ਆ ਆ ਜੂਗੀ। ਉਹਨਾਂ ਨੇ ਨਹੀਂ ਸੀ ਕਦੀ ਮੇਰੇ ਕੋਲ ਹਿਸਾਬ ਕਿਤਾਬ ਪੁੱਛਿਆ ਹੈਗਾ। ਆ ਵੇਖ, ਹੁਣ ਇਸ਼ਕਾ ਦੀ ਫੀਸ ਵੀ ਜਾਣੀ ਹੈ, ਸਾਹਿਲ ਦੀ ਫੀਸ ਵੀ ਜਾਣੀ ਹੈ। ਹੁਣ ਏਸੀ ਦੇ ਕਮਰੇ ਤਾਂ ਇੱਕ ਮਿੰਟ ਵੀ ਬੰਦ ਨਹੀਂ ਹੁੰਦਾ।
ਕੋਈ ਗੱਲ ਨਹੀਂ ਭੈਣ ਜੀ, ਅਸੀਂ ਨਾ ਪੱਖੇ ਥੱਲੇ ਬਹਿ ਜਾ ਕਰਾਂਗੇ।
ਬਹਿਣਾ ਹੀ ਪੈਣਾ।
ਜਿੰਨੀ ਦੇਰ ਘਰ ਰਹਿੰਦਾ ਨਾ ਤੇ ਓਨੀ ਦੇਰ ਹੀ ਅੱਧੇ ਕਮਰੇ ਦਾ ਤੇ ਏਸੀ ਚੱਲਦਾ ਹੀ ਰਹਿੰਦਾ। ਮਜਾਲ ਹੈ ਕਿ ਸੁੱਚ ਉੱਪਰ ਹੋ ਜੇ ਜਾਂ ਥੱਲੇ ਹੋ ਜੇ, ਇਹਨੂੰ ਐ ਚੀਲਡ ਕਮਰਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਸਾਡੇ ਬੱਚਿਆਂ ਵਰਗਾ ਹੀ ਹੈ, ਕੋਈ ਗੱਲ ਨਹੀਂ।
ਨਹੀਂ, ਲਾਡਲਾ ਹੈ ਬੜਾ, ਸ਼ੁਰੂ ਤੋਂ ਲਾਡਾਂ 'ਚ ਰਿਹਾ ਹੈ ਨਾ।
ਹਾਂ,
ਬੀਜੀ ਨੇ ਵੀ ਲਾਡਲਾ ਰੱਖਿਆ, ਭਰਾਵਾਂ ਨੇ ਵੀ ਲਾਡਲਾ ਰੱਖਿਆ ਹੋਇਆ।
ਤੇ ਸਾਡਾ ਵੀ ਤਾਂ ਲਾਡਲਾ ਹੀ ਹੈ।
ਸਾਡੇ ਤੇ ਬੱਚਾ ਹੈ ਨਾ ਵੀ।
ਹਾਂ ਬੱਚੇ। ਪੀ ਲੈ ਪੀ ਲੈ ਗੋਲਡੀ ਕੌਫੀ। ਭੈਣ ਜੀ, ਕੱਪ ਭਾਵੇਂ ਦੇਖਣ 'ਚ ਛੋਟਾ ਲੱਗਦਾ ਜੇ, ਪੂਰਾ ਅੱਧਾ ਕਿਲੋ ਦੁੱਧ ਪੈਂਦਾ ਜੇ ਇਹਦੇ ਵਿੱਚ।
ਹਾਂ, ਦੇਖ ਇੰਝ ਲੱਗਦਾ ਜਿਵੇਂ ਛੋਟਾ ਜਿਹਾ ਹੀ, ਪਰ ਕਾਫੀ ਦੁੱਧ ਪੈ ਜਾਂਦਾ।
ਛੋਟਾ ਜਿਹਾ ਵਾ।
ਪਰ ਕੀ ਕਰ ਸਕਦੇ ਹਾਂ ਹੁਣ, ਜਿਨ੍ਹਾਂ ਨੂੰ ਕੌਫੀ ਪੀਣ ਦੀ ਆਦਤ ਹੋਵੇ, ਹੁਣ ਕੌਫੀ ਤਾਂ ਉਹਨੇ ਪੀਣੀ ਪੀਣੀ ਹੈ ਨਾ।
ਬਿਲਕੁਲ, ਅੱਧਾ ਕਿਲੋ ਦੁੱਧ ਦੀ ਸਾਰੀ ਟੱਬਰ ਦੀ ਮੈਂ ਚਾਹ ਬਣਾ ਲੈਣੀ ਆ।
ਤੇ ਮੇਰੀ ਗੱਲ ਸੁਣ, ਦੁੱਧ ਵਾਲੇ ਨੇ ਰੇਟ ਵੀ ਵਧਾਤਾ ਈ।
ਕਿਦੋਂ ਦਾ?
ਆ ਉਹਨੇ ਕੱਲ ਦੱਸਿਆ ਹੀ ਮੈਨੂੰ, ਕਹਿੰਦਾ ਹੁਣ ਦੁੱਧ ਦਾ ਰੇਟ ਵੱਧ ਗਿਆ ਜੇ।
ਹੂੰ ਲੇਕਿਨ ਡੇਢ ਸੌ ਰੁਪਏ ਦਾ ਦੋ ਕਿਲੋ।
ਆਹੋ, ਤੇ ਆਪਾਂ ਕਿਹੜਾ ਦੋ ਕਿਲੋ ਲੈਂਦੇ ਆ, ਚਾਰ ਕਿਲੋ ਦੁੱਧ ਆਂਦਾ ਸਾਡੇ ਘਰ।
ਮੈਂ ਵੈਸੇ ਗੱਲ ਕੀਤੀ ਹੈ।
ਆਹੋ, ਤੇ ਏਦਾਂ ਕਰ, ਮੇਰੀ ਗੱਲ ਸੁਣ, ਤੂੰ ਨਾ ਜਿਹੜੀ ਮੈਂ ਸ਼ਾਮੀ ਆਪਾਂ ਚਾਹ ਪੀਨੀ ਆ ਵਾ ਨਾ, ਤੂੰ ਬੰਦ ਕਰ ਛੱਡ।
ਕੋਈ ਨਹੀਂ ਭੈਣ ਜੀ, ਲਾਡਲਾ ਦਿਓਰ ਜੋ ਮੈਂ,
ਸਹੀ ਗੱਲ ਹੈ।
ਅਸੀਂ ਨਾ ਸ਼ਾਮ ਦੀ ਨਾ ਚਾਹ ਹੀ ਛੱਡ ਦਵਾਂਗੇ। ਗੋਲਡੀ, ਤੂੰ ਤਾਂ ਪੀ ਕੌਫੀ।
ਪੁੱਤ, ਪੀ ਲੈ ਕੌਫੀ। ਅੱਧਾ ਅੱਧਾ ਕਿਲੋ ਦੁੱਧ ਪਿਆ ਵਿੱਚ।
ਪੀ ਲੈ।
ਭਾਬੀ, ਕੋਈ ਗੱਲ ਨਹੀਂ, ਤੁਸੀਂ ਨਾ ਜਿਹੜਾ ਖਰਚਾ ਕਰਨ ਵਾਲਾ ਵਾ ਆ ਕਰੋ, ਮੈਂ ਕੋਈ ਨਹੀਂ ਪੰਜਾਂ ਸੱਤਾਂ ਦਿਨਾਂ ਨੂੰ ਨਾ ਤੁਹਾਨੂੰ ਹੋਰ ਪੈਸੇ ਦੇ ਦੂੰਗਾ, ਠੀਕ ਹੈ? ਤੁਸੀਂ ਹੋਰ ਇੰਨਾ ਕੁ ਕਰੋ ਤੁਸੀਂ, ਠੀਕ ਹੈ?
ਚਲ ਯਾਦ ਰੱਖੀ।
ਹਾਂ, ਯਾਦ ਹੀ ਆ ਮੈਨੂੰ। ਆ ਮੈਂ ਅੰਦਰ ਕਮਰੇ 'ਚ ਹੀ ਲੈ ਜਾਂਦਾ ਕੌਫੀ।
ਮੰਮੀ, ਇਹ ਕੀ ਕਰਨ ਦੇ ਜੇ?
ਕੀ ਕਰਨ ਡਈ ਆ?
ਮੈਂ ਬੱਚੀ ਨਹੀਂ ਹੈਗੀ, ਮੈਨੂੰ ਪਤਾ ਵਾ ਘਰ ਦਾ ਕਿੰਨਾ ਖਰਚਾ ਹੁੰਦਾ ਤੇ ਕਿੰਨਾ ਨਹੀਂ ਹੁੰਦਾ। ਕਿਉਂ ਤੁਸੀਂ ਜਾਣ ਕੇ ਚਾਚੂ ਨੂੰ ਤੰਗ ਕਰਨ ਤੇ ਲੱਗੇ ਹੋਏ ਜੇ? ਤੇ ਨਾਲੇ ਕਿਤੇ ਜੇ ਅੱਜ ਤੁਸੀਂ ਪੈਸੇ ਵੇਖ ਕੇ ਚਾਚੂ ਨੂੰ ਕੌਫੀ ਬਣਾ ਹੀ ਦਿੱਤੀ ਐ, ਤੇ ਉੱਤੋਂ ਦੀ ਤੁਸੀਂ ਉਹ ਵੀ ਸੁਣਾਤਾ ਵੈ ਕਿ ਅੱਧਾ ਕਿਲੋ ਦੁੱਧ ਪੈਂਦਾ ਵੈ। ਚਾਚੂ ਵਿਚਾਰੇ ਅੰਦਰ ਹੀ ਚਲ ਗਏ ਆਪਣੀ ਕੌਫੀ ਲੈ ਕੇ।
ਅੱਛਾ, ਅੱਗੇ ਤਾਂ ਅਸੀਂ ਕਦੀ ਤੇਰੇ ਚਾਚੂ ਨੂੰ ਕੌਫੀ ਪਿਆਈ ਨਹੀਂ ਨਾ, ਅੱਜ ਪਹਿਲੀ ਵਾਰੀ ਉਹਨੂੰ ਕੌਫੀ ਪਿਆਈ ਏ। ਤੂੰ ਵੇਖ ਜਿਹੜੀ ਲੱਗੀ ਏ ਵਕਾਲਤ ਕਰਨ। ਇਸ਼ਕਾ, ਮੇਰੀ ਗੱਲ ਸੁਣ, ਉਮਰ ਤੋਂ ਵੱਡੀ ਗੱਲ ਨਾ ਕਰਿਆ ਕਰ। ਤੈਨੂੰ ਮੈਂ ਕੱਲ ਵੀ ਸਮਝਾਇਆ ਸੀ ਇਹ ਗੱਲ।
ਤੇ ਤੈਨੂੰ ਪਤਾ ਹੈ ਖਰਚੇ ਕਿੰਨੇ ਹੁੰਦੇ ਆ? ਅਸੀਂ ਕੱਪੜੇ ਕਿੱਥੋਂ ਲਿਆਣੇ ਆ?
ਪਾਰਲਰ ਤੇ ਵੀ ਜਾਣਾ ਹੈ।
ਹਾਂ, ਤੂੰ ਚੁੱਪ ਕਰ, ਬਹੁਤੀ ਸਿਆਣੀ ਨਾ ਬਣ ਤੇ ਚੱਲ ਤੂੰ ਵੀ ਆਪਣੇ ਕਮਰੇ 'ਚ। ਇਹ ਨਾ ਜ਼ਿਆਦਾ ਹਮਦਰਦੀ ਹੈ।
ਕੋਈ ਗੱਲ, ਤੂੰ ਮੂਡ ਨਾ ਖਰਾਬ ਕਰ। ਚੱਲ ਆਪਾਂ ਤੇ ਚੱਲੀਏ ਬਾਜ਼ਾਰ ਨੂੰ ਤੇ ਸੂਟ ਸਾਟ ਖਰੀਦ ਕੇ ਲਿਆਈਏ।
ਸੂਟ ਤੇ ਲਿਆਣੇ, ਮੈਨੂੰ ਨਾਲੇ ਪੈਸੇ ਦੇਵੋ ਥੋੜੇ।
ਕੀ ਕਰਨੇ ਤੂੰ?
ਕਿੱਟੀ ਤੇ ਵੀ ਜਾਣਾ ਮੈਂ, ਕਮੇਟੀਆਂ ਵੀ ਦੇਣੀਆਂ ਵਾ, ਮੈਂ ਕਿੱਥੋਂ ਦੇਣੀਆਂ ਵਾ? ਇੱਥੋਂ ਹੀ ਦੇਣੀਆਂ ਵਾ।
ਤੈਨੂੰ ਮੈਂ ਮਨਾ ਕਰ ਸਕਦੀ ਹਾਂ?
ਦੇ ਦੋ ਫਿਰ।
ਚਲੋ ਚੱਲੀਏ।
ਚੱਲ।
ਉਹ ਇੰਨੇ ਪੈਸੇ ਕਿੱਥੇ ਜਾਣ ਦੀ ਤਿਆਰੀ ਆ?
ਵੇ ਭਰਾਵਾ, ਚਾਚੇ ਤੇਰੇ ਨੇ ਖਰਚਾ ਇਦਾਂ ਕਰਦਾ।
ਚਾਚੇ ਨੇ ਖਰਚਾ ਦਿੱਤਾ ਤੇ ਮੇਰਾ ਖਰਚਾ?
ਵੇ ਭ- ਸਾਰਾ ਕੁਝ ਤੁਹਾਡੇ ਵਾਸਤੇ ਹੀ ਹੈ। ਮੰਜੂ, ਇਹਨੂੰ ਦੋ ਹਜ਼ਾਰ ਰੁਪਈਆ ਦੇ ਕੱਢ ਕੇ। ਆ ਲੈ।
ਓਏ ਆ ਦੋ ਹਜ਼ਾਰ ਆ ਕੀ ਹੁੰਦਾ ਵਾ?
ਬਹੁਤ ਹੈ ਦੋ ਹਜ਼ਾਰ ਰੁਪਈਆ।
ਉਹ ਆ ਜੇ ਮੈਂ ਗਿਆ ਨਾ, ਸ਼ਾਮਾਂ ਨੇ ਮੁੱਕ ਜਾਣਾ ਵਾ, ਹੋਰ ਦੋ ਮੈਨੂੰ।
ਸਾਹਿਲ ਪੁੱਤ,
ਉਹ ਮੰਮੀ, ਤੁਹਾਨੂੰ ਤਾਂ ਸਭ ਪਤਾ ਨਾ, ਅਨ- ਇੰਨੇ ਪੈਸੇ ਨਾਲ ਤੁਹਾਡੇ ਪੁੱਤ ਦਾ ਬਣਦਾ ਕੁਛ? ਲਿਆਓ ਦੋ ਹੋਰ ਦੋ।
ਦੇ ਦੇ ਮੰਜੂ ਨੂੰ ਹਜ਼ਾਰ ਰੁਪਈਆ ਹੋਰ ਦੇ ਛੱਡ।
ਮੈਂ ਪਹਿਲਾਂ ਹੀ ਹਜ਼ਾਰ ਰੁਪਇਆ ਕੱਢ ਕੇ ਰੱਖਿਆ ਹੋਇਆ ਸੀ।
ਚੱਲ ਦੇ।
ਲੈ ਫੜ।
ਚੱਲ ਬਸ।
ਤੇ ਬਾਅਦ ਚੋਂ ਇਹ ਨਹੀਂ ਆ ਕਿ ਆ ਪੈਸੇ ਦੇ ਤੇ ਆ, ਬਾਅਦ ਚੋਂ ਮੈਨੂੰ ਲੋੜ ਹੋਊਗੀ, ਮੈਂ ਤਾਂ ਵੀ ਮੰਗ ਲੈਣੇ ਜੇ।
ਥੋੜੇ ਜਿਹੇ ਨਾ ਆਪਣੇ ਖਰਚੇ ਕੰਟਰੋਲ ਵਿੱਚ ਤੂੰ ਵੀ ਕਰ।
ਉਹ ਮੰਮੀ, ਕਰ ਲੂੰਗਾ ਜਦੋਂ ਕੰਟਰੋਲ ਕਰਨ ਦੀ ਉਮਰ ਹੋਊਗੀ, ਹਲੇ ਤੇ ਰੱਜ ਕੇ ਖਰਚਾ ਕਰ ਲੈਣ ਦਿਓ ਮੈਨੂੰ। ਜਾਓ ਤੁਸੀਂ ਕੰਮ ਕਰ ਆਓ ਤੇ ਆਂਦੇ ਮੈਨੂੰ ਫੇਰ ਪੈਸੇ ਚਾਹੀਦੇ ਜੀ।
ਚੱਲ ਕੋਈ ਗੱਲ ਨਹੀਂ, ਲੈ ਲਵੀਂ, ਤੁਹਾਡੇ ਵਾਸਤੇ ਹੀ ਆ ਸਭ ਕੁਝ।
ਚਲੋ ਜਾਓ ਜਾਓ ਤੁਸੀਂ।
ਇਸ਼ਿਕਾ, ਕੀ ਹੋਇਆ ਪੁੱਤ, ਕੀ ਹੋਇਆ?
ਦਾਦੀ, ਚਾਚੂ ਨਾਲ ਸਾਰੇ ਏਦਾਂ ਕਿਉਂ ਕਰਦੇ ਹੈਗੇ ਆ?
ਕੀ ਕਰਦੇ ਆ?
ਉਹਨਾਂ ਨੂੰ ਕੋਈ ਵੀ ਪਿਆਰ ਨਹੀਂ ਕਰਦਾ, ਮੰਮੀ, ਵੱਡੀ ਮੰਮੀ, ਵੀਰਾ।
ਪੁੱਤ, ਤੂੰ ਐਵੇਂ ਸੋਚਦੀ, ਸਾਰੇ ਪਿਆਰ ਕਰਦੇ ਆ, ਸਾਰਾ ਕੁਝ ਕਰਦੇ ਉਹਦਾ, ਰੋਟੀ ਪਾਣੀ ਦਿੰਦੇ ਆ, ਸਾਰਾ ਕੁਝ ਦਿੰਦੇ ਆ ਉਹਨੂੰ।
ਦਾਦੀ, ਤੁਸੀਂ ਚਾਚੂ ਦਾ ਵਿਆਹ ਕਿਉਂ ਨਹੀਂ ਕਰਾਉਂਦੇ?
ਵਿਆਹ?
ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਚਾਚੂ ਨੇ ਦਿੱਤੇ ਆ।
ਕਿੰਨੇ ਗਿਆ?
ਤਿੰਨ ਹਜ਼ਾਰ।
ਤੈਨੂੰ ਵੀ ਤਿੰਨ ਹਜ਼ਾਰ, ਮੈਨੂੰ ਵੀ ਤਿੰਨ ਹਜ਼ਾਰ। ਇਸ ਹਿਸਾਬ ਨਾਲ ਤਾਂ ਮੈਂ ਤੇਰੇ ਤੋਂ ਵੱਡਾ, ਮੈਨੂੰ ਤਾਂ ਛੇ ਹਜ਼ਾਰ ਮਿਲਣੇ ਚਾਹੀਦੇ ਸੀ।
ਹਾਂ, ਕਿਤੇ ਦਸ ਹਜ਼ਾਰ ਨਾ ਦੇ ਦੇਣ।
ਲਿਆ ਫੜਾ ਇੱਧਰ ਆ ਸਾਰੇ ਪੈਸੇ, ਤੂੰ ਕੀ ਕਰਨੇ, ਨਾਲੇ ਛੋਟੀ ਆ ਤੂੰ।
ਉਹ ਜਾ, ਤੂੰ ਬੜਾ ਤਾਜ ਮਹਿਲ ਇਕੱਠਾ ਕਰ ਲੈਣਾ ਨਾ ਮੇਰੇ ਕੋਲ ਪੈਸੇ ਖੋਹ ਕੇ।
ਤੇ ਤਾਜ ਮਹਿਲ ਤਾਂ ਤੂੰ ਵੀ ਨਹੀਂ ਇਕੱਠਾ ਕਰ ਲੈਣਾ। ਲਿਆ ਫੜਾ ਇੰਨੇ ਪੈਸੇ, ਤੂੰ ਛੋਟੀ ਆ, ਤੇਰੇ ਕੋਲ ਨਹੀਂ ਸਾਂਭੇ ਜਾਣੇ। ਜਦੋਂ ਜਦੋਂ ਤੈਨੂੰ ਲੋੜ ਹੋਊਗੀ ਨਾ, ਮੇਰੇ ਕੋਲ ਮੰਗ ਲਈ।
ਸਾਂਭ ਲਾਂਗੀ ਮੈਂ।
ਲਿਆ ਫੜਾ ਮੈਨੂੰ ਪੈਸੇ।
ਹਾਂ, ਪਤਾ ਮੈਨੂੰ ਤੂੰ ਕਿੰਨਾ ਕੁ ਦੇ ਦੇਂਗਾ।
ਤੂੰ ਨਹੀਂ ਦੇਣੇ ਪੈਸੇ?
ਉਹ ਪੈਸੇ ਮੰਗਣ ਦਾ ਇੰਨਾ ਸ਼ੌਂਕ ਹੈ ਨਾ, ਤੇ ਕਿਤੇ ਜਾ ਕੇ ਕਮਾ ਲੈ, ਆਇਆ ਵੱਡਾ ਮੇਰੇ ਕੋਲ ਪੈਸੇ ਲੈਣ ਵਾਲਾ।
ਉਹ ਤੂੰ ਨਾ ਬਹੁਤੀਆਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਚੱਲ ਚੱਲ ਆਪਣਾ ਕੰਮ ਕਰ ਜਾ ਕੇ।
ਤੂੰ ਵੀ ਕੰਮ ਕਰ ਜਾ।
ਮੰਮੀ।
ਹਾਂਜੀ, ਦੱਸੋ ਮੇਰੇ ਲਾਲ, ਕੀ ਕੰਮ ਪੈ ਗਿਆ ਹੁਣ ਮੰਮੀ ਨਾਲ?
ਉਹ ਦੱਸਣਾ ਕੀ ਆ ਤੁਹਾਨੂੰ ਮੰਮੀ, ਤੁਹਾਨੂੰ ਸਭ ਕੁਝ ਤਾਂ ਪਤਾ ਵਾ।
ਤੂੰ ਹਰ ਟਾਈਮ ਗੁੱਸੇ 'ਚ ਹੀ ਆਨਾ ਏ, ਕਦੀ ਹੱਸਦਾ ਵੀ ਮਾਂ ਦੇ ਮੱਥੇ ਲੱਗ ਜਾਇਆ ਕਰ।
ਉਹ ਮੰਮੀ, ਕਦੀ ਆਪਣੇ ਨਾ ਮੁੰਡੇ ਵਾਸਤੇ ਵੀ ਸੋਚ ਲਿਆ ਕਰੋ।
ਅੱਛਾ, ਮੈਂ ਕੀ ਨਹੀਂ ਸੋਚਦੀ ਤੇਰੇ ਵਾਸਤੇ?
ਮੰਮੀ ਵੇਖੋ, ਤੁਹਾਨੂੰ ਪਤਾ ਵਾ ਦੋ ਦਿਨ ਬਾਅਦ ਮੇਰੇ ਦੋਸਤ ਦਾ ਵਿਆਹ ਵਾ।
ਅੱਛਾ।
ਤੇ ਮੈਂ ਇਦਾਂ ਜਾਊਂਗਾ?
ਇੱਦਾਂ ਕਿੱਦਾਂ, ਮਤਲਬ ਕੱਪੜੇ ਪਾ ਕੇ ਜਾਏਗਾ?
ਉਹ ਮੰਮੀ, ਕੱਪੜੇ ਤੇ ਮੈਂ ਪਾ ਲੂੰਗਾ।
ਹੂੰ।
ਆਹ ਵੇਖੋ, ਆਹ ਕੜਾ ਪਾ ਕੇ ਜਾਵਾਂ ਤੇ ਹੱਥ ਵਿੱਚ ਕੋਈ ਘੜੀ ਹੈਗੀ ਆ? ਕਿਵੇਂ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਹਿਲ ਕੀ ਚੀਜ਼ ਆ?
ਅੱਛਾ ਗੱਲ ਹਾਂ, ਇਹ ਤੇ ਗੱਲ ਹੈਗੀ ਨਾ। ਮੇਰੀ ਗੱਲ ਸੁਣ, ਉਹ ਆਪਣੇ ਚਾਚੇ ਕੋਲੋਂ ਲਵਾ ਖਾਂ, ਉਹ ਉਹਨੇ ਕੜਾ ਪਾਇਆ ਹੋਇਆ ਤੇ ਅੰਗੂਠੀ ਪਾਈ ਹੋਈ ਆ, ਉਹਨੂੰ ਕਹਿ ਲਾ ਤੇ ਤੂੰ ਪਾ ਕੇ ਚਲਾ ਜਾ, ਤੈਨੂੰ ਕਿਹੜਾ ਨਾ ਕਰਨ ਲਗਾਈ।
ਉਹ ਮੰਮੀ, ਉਹ ਗੱਲ ਤੇ ਠੀਕ ਆ, ਪਰ ਮੈਂ ਕਵਾਂ ਕਿਵੇਂ ਜਾ ਕੇ? ਸਿੱਧਾ ਥੋੜੀ ਕਹੂੰਗਾ ਕਿ ਆਪਣੀ ਘੜੀ ਵੀ ਲਾ ਕੇ ਦੇ ਦਿਓ ਤੇ ਆਪਣਾ ਕੜਾ ਵੀ ਲਾ ਕੇ ਦੇ ਦਿਓ।
ਨਾ ਮੇਰੀ ਗੱਲ ਸੁਣ, ਜਦੋਂ ਉਹਦੇ ਕੋਲ ਕੱਪੜੇ ਪ੍ਰੈਸ ਕਰਨਾ ਹੈ, ਜਦੋਂ ਉਹਦੇ ਕੋਲ ਬੂਟ ਪ੍ਰੈ- ਆਪਣੇ ਪਾਲਿਸ਼ ਕਰਾਉਣਾ ਹੈ, ਉਦੋਂ ਕਿਵੇਂ ਕਹਿਣਾ ਹੈ? ਮਿੱਠਾ ਬਣ ਕੇ ਕਹਿੰਦਾ ਨਾ, ਹੁਣ ਵੀ ਮਿੱਠੇ ਬਣ ਕੇ ਕੰਮ ਕਰਾ ਲੈ। ਇਹਨੂੰ ਬੰਦ ਕਰ ਟੂ ਟੂ ਨੂੰ ਮੇਰੇ ਸਾਹ ਜਦੋਂ ਮੇਰੇ ਨਾਲ ਗੱਲ ਕਰਦਾ ਹੋਵੇ।
ਉਹ ਮੰਮੀ, ਇੱਕ ਤੇ ਮੇਰੇ ਯਾਰ ਦੋਸਤ, ਤੁਹਾਨੂੰ ਪਤਾ ਵਿਆਹ ਤੇ ਜਾਣਾ ਮੈਂ ਤਾਂ ਤਾਂ ਫੋਨ ਕਰਨ ਦੇ ਆ।
ਤੇ ਮੇਰੀ ਗੱਲ ਸੁਣ, ਜਦੋਂ ਕਿਸੇ ਕੋਲ ਕੰਮ ਕਢਾਣਾ ਹੋਵੇ ਨਾ, ਮਿੱਠੇ ਬਣ ਕੇ ਕਢਾਈਦਾ, ਕੋੜੇ ਬਣ ਕੇ ਨਹੀਂ ਕਢਾਈਦਾ, ਅਗਲਾ ਥੁੱਕ ਦਿੰਦਾ।
ਚਲੋ ਮੰਮੀ, ਮੈਂ ਜਾਣਾ ਵਾਂ, ਲਾਉਣਾ ਕੋਈ ਸਕੀਮ।
ਹਾਂ, ਬਸ ਸਕੀਮ ਲਾ ਲਈ, ਲਾਉਣਾ ਨਹੀਂ, ਲਾ ਲਈ।
ਤੇ ਫਿਰ ਮੇਰੀ ਗੱਲ ਸੁਣੋ, ਹਾਂ ਤੁਸੀਂ ਵੀ ਨਾਲ ਆ ਜਾਓ। ਉਹ ਮੰਮੀ, ਚਲੋ ਹੁਣ।
ਮੇਰੀ ਗੱਲ ਸੁਣ, ਮੈਂ ਨਹੀਂ ਜਾਣਾ, ਤੂੰ ਜਾ, ਜਾ ਕੇ ਗੱਲ ਕਰ, ਔਰ ਗੱਲ ਮਿੱਠੇ ਬਣ ਕੇ ਕਰੀ। ਜਦੋਂ ਤੂੰ ਮਿੱਠੇ ਬਣ ਕੇ ਗੱਲ ਕਰਨੀ ਹੈ ਨਾ, ਉਹਨੇ ਆਪੇ ਹੀ ਲਾ ਕੇ ਦੇ ਦੇਣੇ ਨੇ।
ਆਹੋ।
ਨਾਲ ਉਹਨੇ ਪਾ ਕੇ ਕੜੇ ਤੇ ਛਾਪਾਂ ਕੀ ਕਰਨੀਆਂ ਨੇ।
ਆਹੋ ਸਹੀ ਆ, ਮੈਂ ਇਕੱਲਾ ਹੀ ਚੱਲ ਜਾਣਾ ਵਾ। ਐਡਾ ਕਿਹੜਾ ਕੋਈ ਡੀਸੀ ਆ ਜਿਹੜਾ ਮੈਨੂੰ ਚਾਰ ਬੰਦੇ ਨਾਲ ਚਾਹੀਦੇ ਉਹਨਾਂ ਨਾਲ ਗੱਲ ਕਰਨ ਵਾਸਤੇ।
ਹਾਂ ਤੇ ਬਿਲਕੁਲ ਕਰ ਕਰ ਕਰ, ਜਾ ਕੇ ਸਮਝ ਆਪੇ ਗੱਲ ਕਰ।
ਮੈਂ ਜਾਣਾ ਮੰਮੀ।
ਮੇਰੀ ਗੱਲ ਸੁਣ, ਔਖਾ ਹੋ ਕੇ ਬਿਲਕੁਲ ਨਾ ਬੋਲੀ, ਕੋੜਿਆਂ ਹੋ ਕੇ ਨਹੀਂ ਬੋਲਣਾ, ਮਿੱਠੇ ਬਣ ਕੇ ਕੰਮ ਕਢਾ।
ਠੀਕ ਆ ਮੰਮੀ।
ਜਾ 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 ਜਾ।
ਚਾਚਾ ਜੀ।
ਹਾਂ ਪੁੱਤਰ, ਦੱਸ।
ਕਿਤੇ ਚੱਲੇ ਜੇ?
ਆਹੋ, ਕੰਮ ਹੀਗਾ।
ਦੋ ਮਿੰਟ ਗੱਲ ਸੁਣਿਓ।
ਉਹ ਮੈਂ ਚੱਲਿਆ, ਗੱਡੀ ਵੇਖ ਕਿੰਨੀ ਗੰਦੀ ਹੋਈ, ਮੈਂ ਕਿਹਾ ਨਾਲੇ ਆਪਣੇ ਦਫ਼ਤਰ ਜਾਵਾਂ ਤੇ ਨਾਲੇ ਇਹਨੂੰ ਧਵਾ ਲੈਣਾ।
ਓਹੋ, ਬਾਅਦ ਚ ਧਵਾ ਲਿਓ। ਮੈਂ ਨਾ ਇੱਥੇ ਤੁਹਾਡੇ ਨਾਲ ਇੱਕ ਕੰਮ ਆਇਆ ਵਾਂ।
ਦੱਸ।
ਉਹ ਤੁਹਾਨੂੰ ਪਤਾ ਮੈਂ ਨਾ ਕੱਲ੍ਹ ਸ਼ਾਮੀ ਮੇਰੇ ਦੋਸਤ ਦਾ ਵਿਆਹ ਵਾ, ਉੱਥੇ ਜਾਣਾ ਵਾ, ਤੇ ਨਾ ਹੀ ਤੁਹਾਨੂੰ ਪਤਾ ਮੇਰੇ ਕੋਲ ਕੋਈ ਕੜਾ ਵਾ ਤੇ ਨਾ ਹੀ ਕੋਈ ਚੱਜ ਦੀ ਘੜੀ ਆ।
ਹਾਂ। ਹੂੰ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਤੁਹਾਨੂੰ ਪਤਾ ਹੁਣ ਉੱਥੇ ਮੈਂ ਜਾਊਂਗਾ, ਤੁਹਾਡੇ ਭਤੀਜੇ ਦੀ ਟੌਰ ਤੇ ਹੋਣੀ ਚਾਹੀਦੀ ਨਾ। ਤੇ ਮੈਂ ਕਹਿੰਦਾ ਸੀ ਜੇ ਤੁਸੀਂ,
ਤੂੰ ਚਾਹੁੰਦਾ ਕੀ ਹੈ ਯਾਰ ਮੈਨੂੰ ਤੂੰ ਇਹ ਦੱਸ ਲੈ ਨਾ, ਗੋਲ ਗੋਲ ਨਾ ਘੁਮਾ, ਸਿੱਧਾ ਟਰੈਕ ਤੇ ਆ, ਕੀ ਚਾਹੁੰਦਾ?
ਚਲੋ ਤੁਸੀਂ ਆਪਣੇ ਹੀ ਜੇ, ਮੈਂ ਤਾਂ ਮੈਂ ਇਹ ਚਾਹੁੰਦਾ ਸੀਗਾ ਕਿ ਤੁਸੀਂ ਇੱਕ ਦਿਨ ਵਾਸਤੇ ਮੈਨੂੰ ਆਪਣੀ ਘੜੀ ਤੇ ਆਹ ਕੜਾ ਦੇ ਦਿਓ। ਤੁਹਾਨੂੰ ਪਤਾ ਵਾ ਮੈਂ ਜਾਊਂਗਾ ਤੇ ਤੁਹਾਡੇ ਭਤੀਜੇ ਦੀ ਟੌਰ ਹੋਣੀ ਆ, ਇੱਦਾਂ ਫਿਰ ਚੰਗਾ ਨਹੀਂ ਨਾ ਲੱਗੂਗਾ ਮੈਂ ਇੱਦਾਂ ਜਾਊਂਗਾ।
ਨਾਲੇ ਤੁਸੀਂ ਵੀ ਤੇ ਇੱਥੇ ਹੀ ਰਹਿੰਦੇ ਜੇ।
ਚੱਲ ਕੋਈ ਨਹੀਂ, ਲੈ ਜਾ ਫਿਰ ਹਨਾ, ਲੈ ਜਾ। ਸਾਹਿਲ, ਸਾਂਭ ਕੇ ਰੱਖੀ, ਦੋਵੇਂ ਚੀਜ਼ਾਂ ਨਾ ਮਹਿੰਗੀਆਂ ਵਾ ਹਨਾ, ਮਤਲਬ ਕਿ ਘੜੀ ਵੀ ਮਹਿੰਗੀ ਆ ਤੇ ਇਹਦਾ ਤੈਨੂੰ ਪਤਾ ਹੀ ਆ, ਠੀਕ ਹੈ?
ਉਹ ਕੋਈ ਨਹੀਂ,
ਤੇ ਐਵੇਂ ਨਾ ਸੁੱਟ ਸੱਟ ਨਾ ਕਿਤੇ ਐਵੇਂ।
ਉਹ ਨਹੀਂ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਤੇ ਆ ਗੱਡੀ ਤੋਂ ਹੁਣ ਚੱਲੇ ਜਾਣਾ ਤੁਸੀਂ,
ਮੈਂ ਆਪਣੇ ਦਫ਼ਤਰ ਚੱਲਿਆ, ਉੱਥੋਂ ਮੁੰਡੇ ਨੂੰ ਭੇਜ ਦੂੰਗਾ, ਗੱਡੀ ਗੰਦੀ ਹੋਈ ਆ ਗੱਡੀ ਤੋਂ।
ਫਿਰ ਤੁਸੀਂ ਮੁੰਡੇ ਨੂੰ ਕਿਹੋ ਕਿ ਗੱਡੀ ਘਰੇ ਲਾ ਜੇ। ਦੱਸਾਂ ਕੀ ਆ, ਮੈਂ ਜਾਣਾ ਵਾ ਤੇ ਆਹੀ ਗੱਡੀ ਲੈ ਜਾਊਂਗਾ ਮੈਂ।
ਯਾਰ ਤੂੰ ਦੂਜੀ ਲੈ ਜਾਈਂ, ਉਹ ਬਾਹਰ ਲੱਗੀ ਉਹ ਲੈ ਜਾਈਂ।
ਉਹ ਨਾ ਨਾ, ਉਹ ਛੋਟੀ ਗੱਡੀ ਨਹੀਂ ਲੈ ਕੇ ਜਾਣੀ, ਉਹ ਤੇ ਤੁਹਾਨੂੰ ਪਤਾ ਬੇਇੱਜ਼ਤੀ ਹੋਊਗੀ ਮੇਰੀ। ਮੈਂ ਤਾਂ ਥਾਰ ਹੀ ਖੜਨੀ ਆ।
ਚੱਲ ਕੋਈ ਨਹੀਂ, ਉਹ ਗੱਡੀ ਫਿਰ ਮੈਨੂੰ ਪਹੁੰਚਾ ਦੇਵੀਂ ਉੱਥੇ।
ਨਾਲੇ ਇਦਾਂ ਕਰਿਓ, ਆ ਘੜੀ ਦਾ ਡੱਬਾ ਵੀ ਦੇ ਦਿਓ, ਸਾਂਭਣ ਤੇ ਕੰਮ ਆਊਗਾ।
ਸਾਂਭਣੀ ਕਿਉਂ ਤੂੰ? ਲਿਆ ਕੇ ਸ਼ਾਮੀ ਮੈਨੂੰ ਫੜਾ ਦੀ, ਇਹ ਜੇ ਸਾਂਭਣੀ ਕਿਉਂ?
ਉਹ ਤੁਸੀਂ ਡੱਬਾ ਦੇ ਦਿਓ ਨਾ, ਮੈਂ ਲਾ ਕੇ ਫਿਰ ਡੱਬੇ 'ਚ ਪਾ ਦੂੰਗਾ, ਆਪਣੇ ਵਿੱਚ ਤੇਰ ਮੇਰ ਹੈਗਾ ਕੁਛ।
ਉਹ ਨਹੀਂ ਗੱਲ, ਤੂੰ ਤੇ ਡੱਬਾ ਕੀ ਕਰਨਾ ਯਾਰ।
ਬਸ ਫਿਰ ਡੱਬਾ ਦੇ ਦਿਓ ਤੁਸੀਂ, ਗੱਲ ਖਤਮ। ਠੀਕ ਆ, ਮੈਂ ਤੁਹਾਡੇ ਕਮਰੇ 'ਚੋਂ ਡੱਬਾ ਵੀ ਲੈਣ ਲੱਗਾ ਜੇ।
ਚੱਲ ਜਾ ਤੂੰ।
ਚਾਚਾ, ਆਹ ਚੀਜ਼ਾਂ ਤੇ ਹੁਣ ਤੈਨੂੰ ਕਦੀ ਵਾਪਸ ਨਹੀਂ ਮਿਲਦੀਆਂ, ਤੇ ਤੇਰੇ ਕੋਲ ਜਿਹੜੀਆਂ ਚੀਜ਼ਾਂ ਵਾ ਨਾ, ਉਹ ਵੀ ਇਦਾਂ ਹੀ ਇੱਕ ਇੱਕ ਕਰਕੇ ਨਾ ਸਾਰੀਆਂ ਲੈ ਲੈਣੀਆਂ ਮੈਂ।